ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭੋਤਨੇ ਬਾਈ ਕੋਲ, ਠੀਕ ਆ ਜੀ, ਮੱਝ ਆ ਵਿਕਾਊ, ਦੇਖ ਸਕਦੇ ਹੋ ਤੁਸੀਂ, ਥਣ ਥੂਣ ਦੇਖ ਸਕਦੇ ਹੋ, ਲੇਵਾ, ਠੀਕ ਹੈ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਠੀਕ ਹੈ ਜੀ, ਤੇ ਪੁੱਛਦੇ ਹਾਂ ਰੇਟ ਰੂਟ, ਨਾਲੇ ਪੁੱਛਦੇ ਹਾਂ ਵੀ ਕਿੰਨਾ ਟਾਈਮ ਰਹਿੰਦਾ, ਕੀ ਗੱਲਬਾਤ ਆ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਪਵਨਦੀਪ ਸਿੰਘ ਜੀ।
ਪਿੰਡ ਜੀ?
ਭੋਤਨਾ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਕਿੰਨਾ ਕੁ ਟਾਈਮ ਰਹਿ ਗਿਆ ਵੀਰੇ ਮੱਝ ਦਾ ਸੂਣ ਦਾ?
ਟਾਈਮ ਜੀ ਬਸ ਦਿਨ ਤਿੰਨ ਚਾਰ ਦਿਨ ਹੀ ਰਹਿ ਗਏ ਜੀ।
ਠੀਕ ਹੈ ਜੀ, ਤੇ ਕੀ ਰੇਟ ਰੂਟ ਆ ਭਰਾ ਦਾ?
ਪਚਾਨਵੇਂ ਹਜ਼ਾਰ ਜੀ।
ਠੀਕ ਹੈ, ਤੋਰ ਕੇ ਦਿਖਾਓ ਜੀ।
ਹਾਂ।
ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਮੱਝ ਤਿੰਨ ਚਾਰ ਦਿਨ ਹੀ ਬਾਈ ਕਹਿੰਦਾ ਰਹਿੰਦੇ ਆ। ਥਣ ਥੂਣ ਦੇਖ ਸਕਦੇ ਹੋ ਤੇ ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਚੱਲ ਚੱਲ ਤੋਰ ਤੋਰ। ਠੀਕ ਹੈ ਜੀ, ਬਾਕੀ ਮੌਕੇ ਤੇ ਲਊਗੀ, ਠੀਕ ਹੈ ਜੀ। ਬਾਕੀ ਸੂਣ ਤੇ ਲਊ, ਬਾਕੀ ਵੀ ਤਿੰਨ ਚਾਰ ਦਿਨ ਰਹਿੰਦੇ ਆ। ਬਾਕੀ ਦੁੱਧ ਵੀ ਪੁੱਛ ਲੈਣੇ ਬਾਈ ਨੂੰ ਆਪਾਂ ਕਿੰਨਾ ਕੁ ਦਿੰਦੀ ਆ, ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ ਤੇ ਪੁੱਛਦੇ। ਹਾਂਜੀ ਬਾਈ, ਦੁੱਧ ਕਿੰਨਾ ਦਿੱਤਾ ਪਿਛਲੀ ਸੂਈ ਨੇ?
ਤੇਰਾਂ ਲੀਟਰ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਹਲੇ ਮੌਕੇ ਤੇ ਬਾਈ ਕਹਿੰਦਾ ਲਾਊਗੀ ਦੁੱਧ, ਠੀਕ ਹੈ ਜੀ, ਤੇ ਤਿੰਨ ਚਾਰ ਦਿਨ ਬਾਕੀ ਆ। ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਸ ਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.